ਸੋ jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ dussehra ਗਰਾਊਂਡ, ਗੱਲਬਾਤ ਕਰਾਂਗੇ ਦੁਕਾਨ ਦੇ ਜਿਹੜੇ ਓਨਰ ਆ। ਅ, ਸਰ, ਕੀ ਨਾਮ ਆ ਆਪਣਾ?
ਮੇਰਾ ਭਾਜੀ ਮੋਹਿਤ ਜੋਇਆ ਜੀ।
ਅ, ਕਿੱਥੋਂ ਆਏ ਤੁਸੀਂ?
ਪਟਿਆਲੇ ਤੋਂ ਸਰ।
ਪਟਿਆਲੇ ਤੋਂ ਆਏ। ਜਿਹੜੀ ਇਹ ਚੱਪਲ ਆ, ਜਿਹੜੀ ਰੈਡੀਮੇਡ ਆ ਜਾਂ ਖੁਦ ਤਿਆਰ ਕਰ?
ਨਹੀਂ ਨਹੀਂ, ਇਹ ਸਾਰੀ ਸਾਡੀ ਆਪ ਦੀ ਮੈਨੂਫੈਕਚਰ ਹੁੰਦੀ ਹੈ ਸਰ।
ਤੇ ਇਹਦਾ ਰੇਟ ਮੰਨ ਲਓ ਕੀ ਕੀ ਹੈਗਾ ਇਸ ਵਕਤ ਜਿਹੜੀ ਲੇਡੀਜ਼?
ਤਿੰਨ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ ਆਪਣੇ ਕੋਲ, ਢਾਈ ਸੌ ਰੁਪਏ ਤੋਂ ਸਟਾਰਟਿੰਗ ਹੈਗੀ, ਹਾਈਐਸਟ ਤਿੰਨ ਸੌ ਰੁਪਏ ਜੀ ਆਪਣੇ ਕੋਲ।
ਢਾਈ ਸੌ ਤੋਂ ਲੈ ਕੇ ਕਿੰਨੇ ਤੱਕ?
ਤਿੰਨ ਸਾਢੇ ਤਿੰਨ ਸੌ ਰੁਪਏ ਤੱਕ।
ਕੋਈ ਦਰਸ਼ਕਾਂ ਨੂੰ ਦ- ਦਿਖਾ ਸਕਦੇ ਜਿਹੜੀ ਚੱਪਲ ਜਦ ਸਭ ਤੋਂ ਜਿਹੜੀ ਫੇਮਸ ਚੱਲਦੀ ਹੈ ਜਿਹੜੀ ਕੁੜੀਆਂ ਵਾਸਤੇ?
ਆਹ ਦੇਖੋ ਜੀ, ਬਸ ਦਿਖਾਓ।
ਇਹਦਾ ਭਾਜੀ ਕੀ ਰੇਟ ਹੈ?
ਇਹ ਤਿੰਨ ਸੌ ਪੰਜਾਹ ਸਰ, ਆਹ ਦੇਖੋ।
ਤਿੰਨ ਸੌ ਪੰਜਾਹ। ਸੋ ਦੱਸ ਦਈਏ ਕਿ ਦਰਸ਼ਕਾਂ ਨੂੰ ਕਿ ਜਿਹੜਾ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਂਦੇ ਆ ਤੇ ਉਹਨਾਂ ਨੂੰ ਪੰਜਾਹ ਰੁਪਈਆ ਜਿਹੜਾ ਇਨਾਮ ਵਗੈਰਾ ਦਿੱਤਾ ਜਾਊਗਾ, ਡਿਸਕਾਊਂਟ ਵਗੈਰਾ ਦਿੱਤਾ ਜਾਊਗਾ। ਬੱਚੇ ਦੀ ਜੁੱਤੀ ਦੇਖੋ ਕਿੰਨੀ ਖੂਬਸੂਰਤ ਆ। ਅ, ਸੋ ਘੁੰਗਰੂਆਂ ਦੇ ਵਿੱਚ ਛਣਕਦੀ ਹੋਈ ਬੱਚੇ ਦੀ ਜੇਕਰ ਪਾਉਂਗੇ ਤਾਂ ਬੱਚੇ ਕਿੰਨਾ ਚਮਕੂਗੀ ਤਾਂ ਬੱਚਾ ਕਿੰਨਾ ਖੂਬਸੂਰਤ ਲੱਗੂਗਾ।
ਫੇਮਸ ਵੈਸੇ ਪਟਿਆਲੇ ਦੀ ਜੁੱਤੀ ਆ ਦੇਖੋ।
ਲੇਡੀਜ਼ ਬੱਚੇ ਦੀ ਜੁੱਤੀ ਜਿਹੜੀ ਪੰਜਾਬੀ ਜੁੱਤੀ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਇਹ ਹੱਥ ਦਾ ਵਰਕ ਹੈ ਸਾਰਾ।
ਇਹ ਹੈਂਡ ਵਰਕ ਹੁੰਦਾ ਸਾਰਾ।
ਸੋ ਹੱਥ ਦੇ ਨਾਲ ਕਢਾਈ ਕੀਤੀ ਹੋਈ ਫੇਮਸ ਜੁੱਤੀ ਲੇਡੀਜ਼। ਭਾਈ ਇਹਦਾ ਕੀ ਰੇਟ?
ਤਿੰਨ ਸੌ ਰੁਪਏ ਭਾਜੀ।
ਤੇ ਇਹਦਾ ਜਿੱਦਾਂ ਵੀਡੀਓ ਦੇਖ ਕੇ ਜਿਹੜਾ ਉਹਦੇ ਕਮੈਂਟ ਕਰਕੇ ਉਹਦੇ,
ਉਹਨੂੰ ਆਪਾਂ ਪੰਜਾਹ ਰੁਪਏ ਹੋਰ ਡਿਸਕਾਊਂਟ ਦੇਵਾਂਗੇ ਜੀ।
ਠੀਕ ਹੈ। ਸੋ ਪੰਜਾਹ ਰੁਪਏ ਡਿਸਕਾਊਂਟ ਜਿਹੜਾ ਵੀਡੀਓ ਦੇਖ ਕੇ ਆਉਂਗੇ ਤੇ ਨਾਲ ਉਹਨਾਂ ਨੂੰ screenshot ਜ਼ਰੂਰ ਦਿਖਾ ਦਿਓ ਕਿ ਇਸ ਜਿਹੜੀ ਵੀਡੀਓ ਆ ਇਹ ਦੇਖੀ ਹੋਆ। ਲਗਾਤਾਰ jan punjabi news ਦੀਆਂ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਦੇ ਰਹੇ ਹੋ, ਜਿੱਥੇ dussehra ਲੱਗਾ ਹੋਇਆ। ਹੋਰ ਦੀ ਆਪਾਂ ਦਿਖਾ ਲਈ ਕਿ ਪੰਜਾਬੀ ਜੁੱਤੀ ਕਿੰਨੇ ਖੂਬਸੂਰਤ ਦੇ ਨਾਲ ਸਜਾਈ ਹੋਈ ਆ, ਹੱਥ ਦੇ ਨਾਲ ਜਿਹੜੀ ਆ ਪੂਰੀ ਸਜਾਈ ਹੋਈ ਆ। ਦੇਖੋ ਕਿੰਨੀ ਖੂਬਸੂਰਤ। ਸਰ, ਇਹਦਾ ਕੀ ਰੇਟ?
ਇਹ ਵੀ ਤਿੰਨ ਸੌ ਪੰਜਾਹ ਸਰ, ਤਿੰਨ ਸੌ ਪੰਜਾਹ ਰੁਪਏ ਜੀ।
ਤਿੰਨ ਸੌ ਪੰਜਾਹ, ਸਾਢੇ ਤਿੰਨ ਸੌ ਰੁਪਏ ਚ ਕਿੰਨੀ ਖੂਬਸੂਰਤ ਜੁੱਤੀ।
ਜਿਹੜਾ ਦੇਖ ਕੇ ਆਏਗਾ ਤੇ ਉਹਨੂੰ ਆਪਾਂ ਤਿੰਨ ਸੌ ਰੁਪਏ ਦੇਵਾਂਗੇ।
ਸੋ ਸਾਢੇ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਜੁੱਤੀ ਜਿਹੜੀ ਹੈ ਤੁਸੀਂ ਖਰੀਦ ਸਕਦੇ ਹੋ।
ਹਾਂਜੀ ਹਾਂਜੀ ਸਰ। ਉੱਦਾਂ ਮਾਰਕੀਟ ਭਾਜੀ ਇਹ ਪੰਜ ਸੌ, ਸੱਤ ਸੌ, ਸ਼ੋਰੂਮਾਂ 'ਚ ਹਜ਼ਾਰ ਹਜ਼ਾਰ ਰੁਪਏ ਵੀ ਮਿਲਦੀ ਹੈ ਜੀ, ਲੇਕਿਨ ਇਹ ਸਾਡੀ ਆਪ ਦੀ ਮੈਨੂਫੈਕਚਰ ਹੁੰਦੀ ਹੈ ਜੀ, ਤਾਂ ਆਪਾਂ ਸਸਤੀ ਦੇਣੀ ਹੈ।
ਤੇ ਜੇਕਰ ਦਰਸ਼ਕਾਂ ਨੂੰ ਹੁਣ ਕਾਫੀ ਮੇਲਾ ਵੱਡਾ ਲੱਗਾ ਹੋਇਆ, ਜੇਕਰ ਉਹਨਾਂ ਨੂੰ ਕਿਸੇ ਦੁਕਾਨ ਨਹੀਂ ਲੱਭਦੀ ਤਾਂ ਉਹ ਤੁਸੀਂ ਸੰਪਰਕ ਨੰਬਰ ਬੋਲ ਸਕਦੇ ਹੋ?
ਐਂਟਰ। ਹਾਂਜੀ, ਇਹ ਸਾਡਾ ਨੰਬਰ ਹੈ ਜੀ ਅੱਠ ਇੱਕ ਨੌਂ ਅੱਠ ਅੱਠ ਚਾਰ ਨੌਂ ਦੋ ਇੱਕ ਸੱਤ, ਇਸ ਤੇ ਸੰਪਰਕ ਕਰਕੇ ਆ ਸਕਦੇ ਜੀ। ਐਂਟਰ ਕਰਦੇ ਹੀ ਆਪਣੀ ਸ਼ਾਪ ਹੈ ਜੀ।
ਸੋ ਦੱਸ ਦਈਏ ਕਿ ਬੱਚਿਆਂ ਦੀ ਇਹ ਖੂਬਸੂਰਤ ਬਹੁਤ ਜੁੱਤੀਆਂ ਬਣੀਆਂ ਹੋਈਆਂ ਜੋ ਹੱਥ ਦੇ ਨਾਲ ਬਣੀਆਂ ਹੋਈਆਂ, ਹਰ ਸਾਈਜ਼। ਭਾਈ ਕਿੰਨੇ ਸਟਾਰਟਿੰਗ ਸ਼ੁਰੂ ਹੋ ਜਾਂਦਾ ਬੱਚੇ ਦੇ?
ਇਹ ਭਾਜੀ ਬੱਚੇ ਦੇ ਡੇਢ ਸੌ ਰੁਪਏ, ਔਰ ਜਿਹੜਾ ਸਾਡੀ ਵੀਡੀਓ ਦੇਖ ਕੇ ਆਏਗਾ ਉਹਨੂੰ ਸੌ ਰੁਪਏ ਜੀ।
ਸੋ ਦੱਸ ਦਈਏ ਦਰਸ਼ਕਾਂ ਨੂੰ ਕਿ ਸੌ ਰੁਪਏ 'ਚ ਜੁੱਤੀ ਮਿਲੂਗੀ। ਪਹਿਲਾਂ ਰੇਟ ਹੈਗਾ ਡੇਢ ਸੌ, ਜੇਕਰ ਤੁਸੀਂ ਵੀਡੀਓ ਦੇ screenshot ਲੈ ਆਓਗੇ ਤਾਂ ਤੁਹਾਨੂੰ ਜਿਹੜੀ ਹੈ ਸਿਰਫ ਸੌ ਰੁਪਏ ਦੀ ਜੁੱਤੀ ਬੱਚੇ ਦੀ ਮਿਲੇਗੀ। ਸੋ ਸਰ, ਹੋਰ ਕੋਈ ਜਿਹੜੀ ਆ ਕੋਈ ਖਾਸ ਕੋਈ ਹੈਗੀ ਹੈ ਦੱਸਿਓ ਜ਼ਰੂਰ।
ਆਹ ਦੇਖੋ, ਇੱਧਰ ਆਓ ਸਰ।
ਸੋ ਦਾਦੀ ਖਾਸ ਚੀਜ਼ਾਂ ਦੀ ਤੁਹਾਡੇ ਵਾਸਤੇ ਜਿਹੜੀਆਂ ਅ, ਹੱਥ ਦੇ ਨਾਲ ਜਿਹੜੀਆਂ ਬਣਾਈਆਂ ਹੋਈਆਂ ਆ।
ਇਹ ਢਾਈ ਸੌ ਰੁਪਏ ਦੀ ਹੈ ਜੀ। ਜੇ ਸਾਡੀ ਕੋਈ ਵੀਡੀਓ ਦੇਖ ਕੇ ਆਏਗਾ, ਉਹਨੂੰ ਆਪਾਂ ਦੋ ਸੌ ਰੁਪਏ ਦੀ ਦੇਵਾਂਗੇ।
ਢਾਈ ਸੌ। ਸੋ ਢਾਈ ਸੌ ਰੁਪਏ ਤੋਂ ਲੈ ਕੇ ਜਿਹੜੇ ਪੰਜਾਹ ਰੁਪਏ।
ਇਹੀ ਤੁਹਾਨੂੰ ਬਾਜ਼ਾਰਾਂ 'ਚ ਮਿਲੇਗੀ ਪੰਜ ਸੌ, ਸੱਤ ਸੌ, ਹਜ਼ਾਰ, ਸ਼ੋਰੂਮਾਂ 'ਚ ਹਜ਼ਾਰ ਹਜ਼ਾਰ ਦੀ ਵਿਕਦੀ ਹੈ। ਇਹ ਸਾਰੀ ਸਾਡੀ ਆਪ ਦੀ ਮੈਨੂਫੈਕਚਰ ਹੁੰਦੀ ਹੈ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ screenshot ਜ਼ਰੂਰ ਲੈ ਕੇ ਆਉਣਾ, ਫਿਰ ਜਿਹੜੀ ਹੈ ਤੁਹਾਨੂੰ ਜੁੱਤੀ ਜਿਹੜੀ ਆ, ਹਰੇਕ ਜੁੱਤੀ ਜਿਹੜੀ ਆ ਪੰਜਾਹ ਰੁਪਏ ਡਿਸਕਾਊਂਟ ਜਿਹੜੀ ਆ ਦਿੱਤੀ ਜਾਵੇਗੀ, ਨਹੀਂ ਤਾਂ ਪੂਰਾ ਜਿਹੜਾ ਪ੍ਰਾਈਜ਼ ਇੱਥੋਂ ਵਸੂਲਿਆ ਜਾਵੇਗਾ। ਢਾਈ ਸੌ, ਤਿੰਨ ਸੌ ਇਸ ਤਰ੍ਹਾਂ ਪੀਸ ਜਿਹੜੇ ਆ ਵਿੱਚ ਹੈਗੇ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.